ਅੱਜ ਦੀ ਵੀਡੀਓ, ਤਰੀਕ ਅੱਜ ਹੋ ਗਈ 13, 13 ਕਿ 12 ਹੋ ਗਈ, ਚਲੋ ਪਤਾ ਨਹੀਂ, ਪਰ ਚਲੋ ਜੋ ਵੀ ਹੈ, ਟਾਈਮ ਤਕਰੀਬਨ 7:30 ਹੋ ਗਿਆ ਤੇ ਗੱਲ ਉਹੀ ਆ ਗਈ ਕਿ ਇਹਨਾਂ ਬਈਆਂ ਦਾ ਕੀ ਕੀਤਾ ਜਾਏ। ਖਾਸ ਕਰਕੇ ਮੇਰੇ ਬਟਾਲੇ ਵਾਲੇ ਛੋਟੇ ਵੀਰ ਜਿਹੜੇ ਨੇ, ਜਿਹੜੇ ਕਾਲਜ ਪੜ੍ਹਦੇ ਨੇ, ਕੋਈ ਬੇਰਿੰਗ ਕਾਲਜ ਪੜ੍ਹਦਾ, ਕੋਈ ITI ਜਾਂਦਾ, ਪੋਲੀਟੈਕਨਿਕ ਜਾਂਦਾ ਹੈ, ਕੋਈ ਗਾਂਹ ਚਲੇ ਜਾਓ ਗੁਰੂ ਨਾਨਕ ਕਾਲਜ ਜਾਂਦਾ, ਕੋਈ ਇੱਧਰ ਆ ਜਾਓ RD Khosla school ਪੜ੍ਹਦੇ ਨੇ ਬੱਚੇ ਜਿਹੜੇ ਨੇ, ਔਰ RD ਬਾਵਾ ਕਾਲਜ ਹੋ ਗਿਆ। ਇਹਨਾਂ ਲਾਗੇ ਚਾਗੇ ਦੇਖੋਗੇ ਤੇ ਬਈਆਂ ਦਾ ਇਹ ਰੇਹੜੀਆਂ, ਖਾਸ ਕਰ ਭਟੂਰੇ ਹੋ ਗਏ, ਗੋਲ ਗੱਪੇ ਹੋ ਗਏ, ਉਹ ਇੰਨੀਆਂ ਕੁ ਜ਼ਿਆਦਾ ਨੇ ਕਿ ਉਹ ਤੁਹਾਡਾ ਮਾਈਂਡ ਸੈਟ ਹੀ ਉੱਧਰ ਨੂੰ ਕਰ ਦਿੱਤਾ ਇਹਨਾਂ ਲੋਕਾਂ ਨੇ। ਨੌਜਵਾਨ ਹੋ, ਜਵਾਨੀ ਚੜ੍ਹ ਰਹੀ ਹੈ, ਜੇਬ ਦੇ ਵਿੱਚ ਚਲੋ ਘਰ ਦੇ ਕੋਈ 100, 200, 500 ਰੁਪਈਆ ਤੁਹਾਡੇ ਪਾ ਕੇ ਵੀ ਤੁਹਾਨੂੰ ਘੱਲਾਉਂਦੇ ਨੇ ਕਿ ਜਾਓ ਬੇਟਾ ਪੜ੍ਹੋ ਔਰ ਨਜ਼ਾਰੇ ਲਓ। ਪਰ ਵੀਰ ਜੀ, ਪੜ੍ਹਨ ਦੇ ਨਾਲ ਨਾਲ, ਨਜ਼ਾਰੇ ਲੈਣ ਦੇ ਨਾਲ ਨਾਲ ਪੰਜਾਬ ਦੇ ਲਈ ਵੀ ਤੁਹਾਡਾ ਕੋਈ ਨਾ ਕੋਈ ਮਾੜਾ ਮੋਟਾ ਫਰਜ਼ ਬਣਦਾ। ਕਿਸੇ ਨਾਲ ਲੜਨਾ ਨਹੀਂ, ਕਿਸੇ ਨਾਲ ਝਗੜਨਾ ਨਹੀਂ। ਜਦੋਂ ਇੱਕ ਥੋੜ੍ਹੇ ਜਿਹੇ ਤੁਸੀਂ ਫ੍ਰੀ ਹੁੰਦੇ ਹੋ, ਜਿੱਦਾਂ ਉਹ ਫਿਰ ਗੁੱਸਾ ਨਾ ਕਰਿਓ ਵੀ ਪਸ਼ੂ ਨੂੰ ਸੰਗਲ ਤੋਂ ਖੋਲੀਏ ਤੇ ਸਿੱਧਾ ਹੀ ਆਪਣੇ ਖੁਰਲੇ ਤੇ ਜਾਂਦਾ ਨਾ, ਤੁਸੀਂ ਬਣਾ ਕੇ ਆਪਣੇ ਪੰਜਾਂ ਚੌਹਾਂ ਦਾ ਝੁੰਡ ਤੇ ਸਿੱਧਾ ਬਈਆਂ ਦੀ ਰੇਹੜੀ ਤੇ ਜਾਂਦੇ ਹੋ, ਆਰਾਮ ਨਾਲ ਬਹਿੰਦੇ ਹੋ, 100-200 ਦੇ ਚੁੱਪ ਕਰਕੇ ਭਟੂਰੇ ਖਾ ਜਾਂਦੇ ਹੋ। ਜਵਾਨ ਹੋ, ਤੁਹਾਡੇ ਲਈ 100-200 ਦੇ ਤੇ ਕੋਈ ਜ਼ਿਆਦਾ ਨਹੀਂ, ਇਕੱਲਾ ਬੰਦਾ ਛੇ ਛੇ ਸੱਤ ਸੱਤ ਤੇ ਖਾ ਜਾਂਦਾ। ਪਰ ਤੁਹਾਡੇ ਉਹੀ 100-200 ਨਾਲ ਇਹਨਾਂ ਦੀ ਇੰਨੀ ਮਦਦ ਹੁੰਦੀ ਹੈ ਕਿ ਕਮ ਸੇ ਕਮ ਇਹ ਬੰਦੇ 3-3 ਹਜ਼ਾਰ ਰੁਪਇਆ ਦਿਹਾੜੀ ਪਾ ਕੇ ਤੇ ਆਪਣੇ ਘਰਾਂ ਨੂੰ ਜਾਂਦੇ ਨੇ। ਔਰ ਬਾਅਦ 'ਚੋਂ ਇਹੋ ਹੀ ਬੰਦੇ ਉਸੇ ਪੈਸੇ ਨਾਲ ਤੁਹਾਡੀਆਂ ਜਾਇਦਾਦਾਂ ਖਰੀਦਦੇ ਨੇ, ਆਪਣੇ ਬੱਚਿਆਂ ਨੂੰ ਪੜ੍ਹਾਉਂਦੇ ਨੇ, ਪੜ੍ਹਾ ਕੇ ਉਹਨਾਂ ਨੂੰ ਹੀ ਤੁਹਾਡੇ ਸਿਰ ਤੇ ਬਿਠਾਉਂਦੇ ਨੇ। ਜੇ ਨਹੀਂ ਤੇ ਜਾ ਕੇ ਲੁਧਿਆਣੇ ਯੂਨੀਵਰਸਿਟੀ ਦੇਖ ਲਿਓ ਕੀ ਬਣਦਾ ਪਿਆ ਉੱਥੇ। ਉੱਥੇ ਹੀ ਭੈਣ ਚੋਦਾਂ ਨੇ ਮਾਲੀਆਂ ਦਾ ਕੰਮ ਕੀਤਾ, ਉੱਥੇ ਹੀ ਇਹਨਾਂ ਨੇ ਪੀਅਨ ਦਾ ਕੰਮ ਕੀਤਾ। ਸਾਡੀਆਂ ਸਰਕਾਰਾਂ ਦਾ ਬੇੜਾ ਗਰਕ ਹੋਇਆ, ਬਾਹਰੋਂ ਆ ਕੇ ਇਹਨਾਂ ਨੂੰ ਨੌਕਰੀਆਂ ਦਿੱਤੀਆਂ, ਉੱਥੇ ਹੀ ਇਹਨਾਂ ਨੇ ਆਪਣੇ ਬੱਚੇ ਪੜ੍ਹਾਏ ਤੇ ਉੱਥੇ ਹੀ ਇਹਨਾਂ ਨੇ ਅਗਾਂਹ ਪ੍ਰੋਫੈਸਰ ਲੁਆਏ। ਤੁਹਾਨੂੰ ਇਹਨਾਂ ਨਾਲ ਲੜਨ ਦੀ ਲੋੜ ਕੋਈ ਨਹੀਂ, ਹੱਥੀਂ ਪੈਣ ਦੀ ਲੋੜ ਕੋਈ ਨਹੀਂ। ਜੇ ਇਹੋ ਜਿਹੀ ਕਹਾਣੀ ਹੁੰਦੀ ਆ ਕੋਈ ਤਾਂ ਤੁਸੀਂ ਮੈਨੂੰ ਦੱਸੋ। ਮੈਂ ਫੌਜ ਤੋਂ ਰਿਟਾਇਰਮੈਂਟ ਲਈ ਹੈ, ਸਭ ਕੁਝ ਜਾਣਦਾ ਕਿ ਕਿਹੜੇ ਸਾਲੇ ਦੇ ਕਿੱਥੇ ਕੀ ਮਾਰਨਾ, ਜਿਹੜਾ ਪਰਚਾ ਵੀ ਨਾ ਦਰਜ ਹੋਵੇ ਤੇ ਅੰਗ ਬੇਕਾਰ ਹੋ ਜੇ। ਤੁਸੀਂ ਨਹੀਂ ਲੜਨਾ, ਬਸ ਤੁਸੀਂ ਇੰਨਾ ਕੁ ਪੰਜਾਬ ਲਈ ਕਰਨਾ ਜੋ ਤੁਹਾਡੇ ਹੱਥ ਵੱਸ ਹੈ ਕਿ ਤੁਸੀਂ ਕਦੀ ਵੀ ਇਹਨਾਂ ਦੀ ਰੇਹੜੀ ਦੇ ਉੱਤੋਂ ਲੈ ਕੇ ਕੁਛ ਨਹੀਂ ਖਾਣਾ, ਫਾਲਤੂ ਇਹਨਾਂ ਨਾਲ ਬੋਲਣਾ ਨਹੀਂ, ਦੂਰ ਇਹਨਾਂ ਨੂੰ ਰੱਖੋ ਆਪਣੇ ਤੋਂ ਜਿੰਨਾ ਹੋ ਸਕਦਾ।
ਜੇ ਘਰ ਵਾੜੋਗੇ ਜਾਂ ਇਹਨਾਂ ਨਾਲ ਜ਼ਿਆਦਾ ਯਾਰੀ ਦੋਸਤੀ ਰੱਖੋਗੇ ਕਿ ਨਹੀਂ ਬਈ ਤੇਰੇ ਕੋਲੋਂ ਹੀ ਖਾਣੇ ਆ। ਤੇ ਜਿਹੜਾ ਕੱਲ੍ਹ ਦਾ ਹੁਸ਼ਿਆਰਪੁਰ ਕਾਂਡ ਹੋਇਆ, ਉਹ ਤੁਸੀਂ ਵੇਖ ਚੁੱਕੇ ਹੋ, ਸੁਣ ਲਿਆ ਸਾਰਿਆਂ ਨੇ। ਇੱਕ ਛੋਟਾ ਜਿਹਾ ਬੱਚਾ ਚੁੱਕ ਕੇ ਉਹਦੇ ਨਾਲ ਬਦਫੈਲੀਆਂ ਕੀਤੀਆਂ, ਮਾਰ ਕੇ ਸੁੱਟ ਕੇ ਤੇ ਆਪ ਨਿਕਲ ਗਏ। ਉਹੋ ਜਿਹੀਆਂ ਗੰਦੀਆਂ ਸਾਡੀਆਂ ਸਰਕਾਰਾਂ ਨੇ ਜਿਹੜੀਆਂ ਭੈਣ ਚੋਦ ਇਹਨਾਂ ਨੂੰ ਇੱਥੇ ਰਹਿਣ ਦੀ ਇਜਾਜ਼ਤ ਦਿੰਦੀਆਂ ਨੇ, ਇੱਥੇ ਇਹਨਾਂ ਨੂੰ ਕਾਰੋਬਾਰ ਕਰਨ ਦੀਆਂ। ਕੋਈ ਇਹਨਾਂ ਦੀ ਇਨਵੈਸਟੀਗੇਸ਼ਨ ਨਹੀਂ, ਕਿੱਥੋਂ ਆਇਆ, ਕੌਣ ਆ, ਕਿੱਥੇ ਦਾ ਏ। ਬਸ ਆਉਂਦੇ ਨੇ, ਕਾਰਵਾਈ ਕਰਦੇ ਨੇ, ਨਿਕਲ ਜਾਂਦੇ ਨੇ। ਰੋਪੜ ਕਿੰਨੇ ਮੁੰਡੇ ਮਾਰੇ ਸੀਗੇ ਇਹਨਾਂ, ਮੋਹਾਲੀ ਮੁੰਡਾ ਮਾਰਿਆ, ਰੋਪੜ ਮੁੰਡਾ ਮਾਰਿਆ, ਖਰੜ ਮੁੰਡਾ ਮਾਰਿਆ, ਕੱਲ੍ਹ ਨੂੰ ਹੁਸ਼ਿਆਰਪੁਰ ਮਾਰਿਆ। ਇੱਦਾਂ ਤਾਂ ਸਾਡੇ ਬੱਚੇ ਸੇਫ ਨਹੀਂ ਯਾਰ। ਥੋੜ੍ਹਾ ਜਿਹਾ ਸੋਚੋ, ਤੁਹਾਡੇ ਤੋਂ ਹੀ ਉਮੀਦਾਂ ਨੇ ਤੇ ਤੁਸੀਂ ਧਿਆਨ ਰੱਖੋ ਆਪਣਾ। ਮਿਹਰਬਾਨੀ, thank you.